ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਹਾਂ ਵੀ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ। ਵੈਸੇ ਇਹ ਵਲੌਗ ਮੈਂ ਕੱਲ ਬਣਾਤਾ ਸੀਗਾ ਤੇ ਜਿਹੜੇ ਕੱਲ ਉੱਥੇ ਆਰਟਿਸਟ ਆਏ ਸੀ, ਆਪਾਂ ਤੁਹਾਨੂੰ ਉਹਨਾਂ ਨਾਲ ਮਿਲਵਾਉਂਦੇ ਆ। ਤੇ ਇਹ ਕਲਿੱਪ ਮੇਰੀ ਅੱਜ ਦੀ ਆ, ਵਿੱਚ ਐਡ ਹੋਊਗੀ, ਕਿਉਂਕਿ ਉਹ ਕਲਿੱਪ ਕੁਛ ਕੁ ਕਾਰਨ ਕਰਕੇ ਮੇਰੇ ਤੋਂ ਡਿਲੀਟ ਹੋ ਗਈ ਤੇ ਬਾਅਦ ਚ ਮੈਨੂੰ ਲੱਭੀ ਨਹੀਂ ਹੈਗੀ, ਤਾਂ ਕਰਕੇ ਹੁਣ ਮੈਂ ਇਹ ਨਵੀਂ ਕਲਿੱਪ ਬਣਾ ਕੇ ਐਡ ਕਰਨ ਲੱਗੀ ਆ। ਤੁਸੀਂ ਫੁੱਲ ਵਲੌਗ ਨੂੰ ਦੇਖਿਓ ਤੇ ਇੰਜੋਏ ਕਰਿਓ। Bye bye. ਉਧਰ ਗੁਰਵਿੰਦਰ ਗੰਡੂਆ ਜੀ ਬੈਠੇ ਨੇ ਤੇ ਇੱਧਰ ਸਾਡੇ ਨਵੇਂ ਮੈਂਬਰ ਬੈਠੇ ਨੇ ਤੇ ਉਧਰ ਵਿਸ਼ਾਲੀ ਭਾਰਦਵਾਜ ਮੈਡਮ ਜੀ ਖੜੇ ਨੇ ਤੇ ਉਧਰ ਸੁਖਪਾਲ ਲਹਿਰਾ ਫਰੋਮ ਸੁਖਪਾਲ ਲਹਿਰਾ, ਨਹੀਂ ਨਹੀਂ,
ਇਹਦੇ ਕੀ ਕਰੋ ਕੈਮਰਾ ਬਿੱਲੇ ਕਨੀ। ਖੈਰਾ ਖੈਰਾ ਖੈਰਾ
ਸੁਖਪਾਲ ਫਰੋਮ ਲਹਿਰਾ।
ਸੁਖਪਾਲ ਫਰੋਮ ਲਹਿਰਾ ਗਾਗਾ ਤੇ ਇੱਧਰ ਬਿੱਲਾ ਜੀ ਬੈਠੇ ਨੇ ਫਰੋਮ ਗਾਗਾ, ਕੱਲੇ ਹੀ ਗਾਗਾ।
ਕੱਲੇ ਹੀ ਕਰ ਜਾਣਦੀ ਹੋ, ਵੈਸੇ ਵੀ ਦੇਖਦੀ ਹੋ, ਮੈਂ ਤਾਂ ਮਤਲਬ
ਗਾਗਾ।
ਇਹ ਕੱਲੇ ਜੀ ਰਹੇ ਫਿਰ।
ਦੱਸਣ ਦੀ ਲੋੜ ਹੈ ਨਹੀਂ। ਉਹ ਪੰਜਾਬੀ ਆਡੀਅੰਸ ਮੈਨੂੰ ਹੁਣ ਜਾਣਨ ਲੱਗੀ ਹੈ, ਬਾਲੀਵੁੱਡ ਵਾਲੇ ਤਾਂ ਜਾਣਦੀ ਨਹੀਂ ਲਗਭਗ।
ਦਾ ਵਰਤ ਗਈ।
ਐ ਐਕਟਰ ਨਹੀਂ ਹੁੰਦੇ ਬਈ, ਲਾਟੇ ਵੱਜੀ ਅੰਦਰੋਂ, ਮੈਂ ਚੋ ਅੰਦਰ ਮਾਰਾਂ ਰੋਟੀ ਨਹੀਂ
ਕੀ ਹੋ ਗਿਆ? ਕੀ ਹੋ ਗਿਆ ਭੂਆ?
ਖਾਣ ਨੂੰ, ਖੁਰਾਕ ਦਿੰਦੇ ਨਹੀਂ, ਐਕਟਰ ਭਾਲਦੇ ਨੇ 100 ਚੋਂ
ਤਿੰਨ ਰੋਟੀਆਂ ਨੇ ਮੈਨੂੰ ਲੱਗਦਾ ਸਾਰੀਆਂ। ਬਈ ਤੇਰੀ ਬਹੂ ਦੀਆਂ ਰੋਟੀਆਂ ਬਾਹਲੀਆਂ ਪਤਲੀਆਂ ਹੁੰਦੀਆਂ ਨੇ, ਜੇ ਦੋ ਖਾਣੀ ਨੇ ਉਹ ਤਿੰਨ ਖਾਂਦਾ।
60 ਰੋਟੀਆਂ ਮੈਂ ਲੈ ਕੇ
ਤਿੰਨ ਵਾਰੀ ਦਾ ਖਾ ਗਏ।
ਮੈਂ ਤਾਂ ਚਾਰ ਖਾਧੀਆਂ ਨੇ ਸਵੇਰੇ।
ਓ ਮੇਰੇ ਜ਼ਰੂਰੀ ਲੈ। ਮੈਂ ਤਾਂ ਕੱਲ ਨੂੰ ਵੀ ਘਰੇ, ਮੈਨੂੰ ਮੇਰੀ ਗੱਲ ਹੁਣ ਇੱਕ ਗੱਲ ਦੱਸਾਂ, ਮੈਨੂੰ ਕਿਸੇ ਬੰਦੇ ਨੇ ਕਿਹਾ ਸੀ, ਮੈਂ ਉਹਦੇ ਸੈੱਟ ਤੇ ਰੋਟੀ ਪੱਲੇ ਲਿਜਾਣ ਲੱਗੀ, ਐਡੀ ਮੈਂ ਕੱਬੀ ਆ, ਮੇਰੇ ਦੇਖ ਲਾ।
ਢਾਬੇ ਤੋਂ ਲੈ ਆਓ ਕੀਰਤ, ਢਾਬੇ ਤੋਂ ਲੈ ਆਓ।
ਲੈ ਆਣੇ ਆ ਵੀਰੇ। ਵੀਰੇ, ਪਹਿਲਾਂ ਸੀਨ ਕਰੋ ਯਾਰ, ਜਿੰਨਾ ਕਿ ਇੱਕ ਸਕ੍ਰਿਪਟ ਕੰਪਲੀਟ ਨਹੀਂ ਹੁੰਦੀ, ਉਸ ਤੋਂ ਬਾਅਦ ਦੇਖਾਂਗੇ ਕੀ ਬਣਦਾ।
ਨਾ ਨਾ ਓਏ, ਕੁਛ ਊਂ ਕੁਲਚੇ ਕਾਲਚੇ ਵਗੈਰਾ ਕੁਛ।
ਕੁਲਚਾ ਨਾ ਕਿਤੇ, ਪਹਿਲਾਂ ਕੁਲਚੇ ਵਰਗੀ ਤਾਂ ਹੋਈ ਖੜੀ ਐ ਬਾਈ।
ਇਹ ਇੰਨੇ ਆਰਟਿਸਟ ਢਿੱਲੇ ਨੇ ਨਾ ਵੀ ਮੈਂ ਸਾਰੇ ਸੀਨ ਕਢਵਾ ਜਾਂਦੇ ਉਧਰ, ਇੱਧਰ ਇਹਨਾਂ ਦੇ ਸਿਰ ਤੇ ਸੀਨ ਆਏ ਕੱਢ ਨਹੀਂ ਸਕਦੇ।
ਲੈ ਕਰ ਲੋ ਕਰਿਓ। ਓਏ ਆਪ ਪੜ੍ਹ ਹੀ ਨਹੀਂ ਰਿਹਾ ਬਿੱਲਾ, ਸੁਣੀ ਨਹੀਂ।
ਬਾਈ, ਪੰਜਾਬੀ ਘੱਟ ਆਉਂਦੀ ਮੈਨੂੰ, ਪੜ੍ਹ ਕੇ ਸੁਣਾਓ।
ਵੇ ਜੇ ਸੁਣੋਗੇ ਤਾਂ ਸੁਣਾ ਰਹੀ ਹਾਂ ਮੈਂ, ਸੁਣੋ।
ਕਈ ਮੈਂ ਸਵੇਰੇ ਸਵੇਰੇ ਭਰੀ ਦੀਆਂ ਨੇ ਪਈਆਂ।
ਸੁਣਾਈਏ ਆਪ, ਮੈਂ ਸੁਣ ਰਹਾ ਹੂੰ।
ਇੱਕ ਮੁੰਡਾ ਆਇਆ ਉਹਦੇ ਕੋਲ ਕਮਰੇ ਚ ਆਉਂਦਾ ਆ ਕੇ ਕੁੰਡੀ ਲਾਉਂਦਾ ਮੈਂ।
ਕਹਿ ਕੇ ਵੀ ਪਾਈਆਂ ਨੇ ਮੈਨੂੰ। ਮੈਂ ਕਿੰਨੇ ਜਾਣੇ ਨੇ? ਮੈਂ 12 13 ਨੇ।
ਸ਼ੂਟ ਤੇ ਮਿਹਨਤ ਕਰਨੀ ਕਿੰਨੀ ਔਖੀ, ਜਿਹੜੇ ਕਹਿੰਦੇ ਸਾਨੂੰ ਮਿਲਣ ਨਹੀਂ ਆਉਂਦੇ।
ਹੋ ਹੋ।
ਆ ਦੇਖ ਲਓ, 8:30 ਵਜੇ ਸ਼ੂਟ ਖਤਮ ਹੋਇਆ।
ਲਓ ਜੀ, ਅੱਜ ਸਵੇਰ ਦੀ ਸਿਰਫ ਇੱਕ ਕਲਿੱਪ ਲਈ ਸੀ ਮੈਂ, ਉਹ ਵੀ 2 ਮਿੰਟਾਂ ਦੀ। ਉਸ ਕਲਿੱਪ ਤੋਂ ਬਾਅਦ ਮੇਰਾ ਟਾਈਮ ਹੋਣ ਲੱਗਿਆ। ਹੁਣ ਟਾਈਮ ਕਿੰਨਾ ਹੋ ਗਿਆ?
8:30,
8:30।
8:30 ਪੂਰੇ।
32 ਮਿੰਟ ਹੋ ਗਏ ਬਲਕਿ।
ਗਰਮੀ ਦੇ ਵਿੱਚ ਮੈਂ ਕਹਿੰਦੀ ਵੀ ਅਸੀਂ ਝੁਲਸ ਗਏ ਸਾਰੇ, ਸਾਡਾ ਮਰੂੰਡਾ ਬਣ ਗਿਆ, ਮਰੂੰਡਾ ਜਿਹੜਾ ਬੱਸਾਂ 'ਚ ਵਿਕਦਾ ਹੁੰਦਾ ਹੈ।
ਬਈ ਹੱਥ ਬੰਨ ਕੇ ਬੇਨਤੀ ਆ, ਕੁਛ ਕੀ ਕਹਿ ਦਿੰਦੇ ਨੇ, ਕਹਿੰਦੇ ਹਨਾ ਵੀ ਜਿਹੜਾ ਸ਼ੂਟ ਕਰਦੇ ਨੇ ਉਹਨਾਂ ਦੇ ਵਿੱਚ ਬਹੁਤ ਐਟੀਟਿਊਡ ਆ ਹਨਾ। ਸਾਰਾ ਦਿਨ ਮਿਹਨਤ ਕਰਨੀ ਪੈਂਦੀ ਆ। ਤੁਸੀਂ ਹੁਣ ਦੇਖ ਲਓ ਵੀ ਹੁਣ ਰੋਟੀ ਖਾਣ ਦਾ ਮਾੜਾ ਮਾੜਾ ਟਾਈਮ ਮਿਲਦਾਗਾ। ਪਲੀਜ਼ ਐ ਨਾ ਕਿਹਾ ਕਰੋ, ਤੁਹਾਨੂੰ ਦੇਖਣਾ ਐਂ ਲੱਗਦਾ ਵੀ 20-25 ਮਿੰਟਾਂ ਦੀ ਫਿਲਮ ਆਈ ਪਾਤੀ ਹੋ। ਬਹੁਤ ਮਿਹਨਤ ਕਰਨੀ ਪੈਂਦੀ, ਕੋਈ ਵੀ ਕੰਮ ਬਿਨਾਂ ਮਿਹਨਤ ਤੋਂ ਕੋਈ ਵੀ ਪੂਰਾ ਨਹੀਂ ਹੁੰਦਾ।
20-25 ਮਿੰਟਾਂ ਦੀ ਫਿਲਮ ਤੇ ਵੀ ਸਾਡਾ ਪਤਾ ਸਾਰਾ ਦਿਨ ਫੁੱਟ ਜਾਂਦਾ ਜਮਾਂ ਹੀ। ਸਾਡੀਆਂ ਲੱਤਾਂ ਜਾਨ ਛੱਡ ਜਾਂਦੀਆਂ ਨੇ, ਸਾਨੂੰ ਐਂ ਲੱਗਦਾ ਵੀ ਅਸੀਂ ਮਰ ਗਏ, ਮਰ ਗਏ, ਟੁੱਟ ਗਏ, ਸਾਰਾ ਕੁਝ ਹੋ ਗਿਆ ਸਾਡੇ।
ਇੱਧਰ ਦੇਖ ਲਓ ਜੀ,
ਮੈਂ ਤਾਂ ਅੱਜ ਅੱਧੇ ਦਿਨੋਂ ਕੀਰਤ ਨੂੰ ਕਹਤਾ ਸੀ, ਮੈਂ ਤਾਂ ਸੀਨ ਕਰਦੀ ਨਹੀਂ, ਮੈਂ ਤਾਂ ਮਰ ਗਈ।
ਸਰਹੰਦ ਵਾਲੇ ਮੈਮ ਥੋੜੇ ਜਿਹੇ ਧੁੰਦਲੇ ਦਿਸ ਰਹੇ ਨੇ ਕਿਉਂਕਿ ਉਹ ਦੂਰ ਨੇ, ਤੇ ਇੱਧਰ ਆ ਸਾਹਮਣੇ ਬੈਠੀ ਹੈ।
ਮੈਂ ਤਾਂ ਬਈ ਕੀਰਤ ਨੂੰ ਕਹਿਤਾ ਸੀ ਅੱਧੇ ਦਿਨੋਂ, ਕੀਰਤ ਦਾ ਹੱਥ ਬਣਾ ਲੈ ਭਾਈ, ਮੈਂ ਤਾਂ ਸੀਨ ਨਹੀਂ ਹੁੰਦੇ।
ਹੈਂ। ਅੱਜ ਸਟੋਰੀਆਂ ਦਾ ਕੰਮ ਮੰਨ ਲਓ ਜ਼ਿਆਦਾ ਸੀ ਤੇ ਆਰਟਿਸਟ ਵੀ ਬਹੁਤ ਜ਼ਿਆਦਾ ਸੀ। ਜਦੋਂ ਜ਼ਿਆਦਾ ਆਰਟਿਸਟ ਹੁੰਦੇ ਤਾਂ ਸਾਹਮਣੇ ਵੀ ਬਹੁਤ ਔਖੇ ਹੋ ਜਾਂਦੇ ਆ, ਕਿਉਂਕਿ ਇਕੱਲੇ ਇਕੱਲੇ ਨੂੰ ਬੰਦੇ ਨੂੰ ਮਸਾਂ ਅੰਦਰੋਂ ਕੱਢੀ ਤੇ ਜਿਹੜਾ ਇੱਕ ਵਾਰੀ ਏਸੀ ਵਾਲੇ ਕਮਰੇ 'ਚ ਵੜ ਜਾਂਦਾ ਉਹ ਨਹੀਂ ਨਿਕਲਦਾ।
ਸਹੀ ਗੱਲ ਹੈ।
ਤੇ ਕੀਰਤ ਬਾਈ ਨੇ ਬਈ ਸਾਡੇ ਆਰਟਿਸਟਾਂ ਨੂੰ ਇੰਨੀ ਕੁ ਉਹ ਦੇ ਰੱਖੀ ਹੈ ਸਪੋਰਟ, ਮੰਨ ਲੈ ਕੁਛ ਵੀ ਲਾ ਲਓ, ਤੇ ਵੀ ਉਹ ਕਹਿੰਦਾ ਵੀ ਬਈ ਰੋਟੀ ਕਿਸੇ ਨੇ ਹੁਣ ਘਰੇ ਨਹੀਂ ਬਣਾਉਣੀ, ਕਿਉਂਕਿ ਘਰੇ ਬਣਾਉਂਦਾ ਬੰਦਾ ਥੱਕ ਜਾਂਦਾ ਹੈ। ਰਾਣੀ ਭੂਆ ਵਰਗੀਆਂ ਵੀ ਸਾਰਾ ਦਿਨ ਨਾਲ ਲੱਗੀਆਂ ਰਹੀਆਂ ਨੇ ਹਨਾ। ਜਿਵੇਂ ਆਪਾਂ ਉੱਦੇ ਹੋਟਲ 'ਚ ਬੈਠ ਕੇ ਵਲੌਗ ਪਾਇਆ ਸੀ, ਅੱਜ ਵੀ ਆਪਣਾ ਵਲੌਗ ਹੋਟਲ ਵਾਲਾ ਹੀ ਬਣੂਗਾ। ਈਸ਼ੂ ਤੇ ਬੁਲਬੁਲ ਨਾਲ ਜਿੱਦਾਂ ਆਪਾਂ ਬਣਾਇਆ ਸੀ ਨਾ, ਅੱਜ ਵੀ ਆਪਾਂ ਉਵੇਂ ਹੀ ਬਣਾਵਾਂਗੇ। ਤੇ ਹੁਣ ਆਪਾਂ ਰੋਟੀ ਖਾਣ ਚੱਲੇ ਆ, ਫਿਰ ਰੋਟੀ ਖਾ।
ਤਾਰੀ ਬਾਈ ਨੂੰ ਦਿਖਾ ਦਿਓ, ਜਿਹਦੇ ਵਿਚਾਰੇ ਦਾ ਐਕਸੀਡੈਂਟ ਹੋਣ ਕਰਕੇ ਇੰਨੇ ਸੱਟਾਂ ਲੱਗੀਆਂ ਨੇ, ਫਿਰ ਵੀ ਗੱਡੀ ਚਲਾ ਕੇ ਸਾਰਿਆਂ ਨੂੰ ਲੰਗਰ ਖਵਾਉਣ ਜਾ ਰਹੇ ਆ।
ਹਾਂ, ਉਹ ਕੀਰਤ ਬਾਈ ਉੱਥੇ ਘਰੇ ਬੈਠ ਗਿਆ। ਕੀਰਤ ਕਹਿੰਦਾ ਵੀ ਭਾਈ ਤੁਸੀਂ ਰੋਟੀ ਖਾ ਕੇ ਆਓ, ਤਾਰੀ ਨੂੰ ਕਹਿੰਦਾ ਫਿਰ ਆਪਾਂ ਘਰੋਂ ਘਰੀ ਚੱਲਾਂਗੇ ਭਾਈ। ਮੈਂ ਤੇ ਵਿਸ਼ਾਲੀ ਤੇ ਆਂਟੀ ਵਰਗੇ ਸਾਰੇ ਅਸੀਂ ਅੱਜ ਰਹਾਂਗੇ ਰਾਣੀ ਭੂਆ ਦੇ ਘਰੇ।
ਸਰਹੰਦ ਵਾਲੀ ਨੇ ਕਿਹਾ, ਸਰਹੰਦ ਵਾਲੀ ਸੁਬਹ ਸਰਹੰਦ ਵਾਲੀ।
ਸਰਹੰਦੋ ਆਂਟੀ, ਅੱਜ ਅਸੀਂ ਸਾਰੇ ਰਵਾਂਗੇ ਰਾਣੀ ਭੂਆ ਦੇ ਘਰੇ ਤੇ ਇਹਨੇ ਆਪਦੇ ਘਰੋਂ ਘਰੀ ਜਾਣਾ ਵਿਚਾਰਿਆਂ ਨੇ। ਤੇ ਵਿੱਚ ਬੱਦਲ ਬਹੁਤ ਹੋ ਰਿਹਾ, ਹਨੇਰੀ ਆ ਰਹੀ ਹੈ ਉੱਪਰੋਂ।
ਦੀਦੀ ਹੁਣ ਨਾ ਰਾਣੀ ਭੂਆ ਦਾ ਘਰ ਕਿਆ ਕਰੋ, ਹੁਣ ਜਿਹਨੂੰ ਵੀ ਫੋਨ ਕਰਦੇ ਆ ਉਹਨੂੰ ਪੁੱਛਦੇ ਨਾ ਬਾਈ ਕਿੱਥੇ ਆ ਲੋਕੇਸ਼ਨ ਤੇ, ਰਾਣੀ ਭੂਆ ਦਾ ਘਰ ਤਾਂ ਰਹਿਣ ਲੋਕੇਸ਼ਨ ਬਣ ਗਈ।
ਆਹੋ, ਚਲੋ ਠੀਕ ਆ ਜੀ, ਆਪਾਂ ਉੱਥੇ ਜਾ ਕੇ ਮਿਲਦੇ ਆ ਤੁਹਾਨੂੰ, ਬਾਏ।
ਆ ਜਾ।
ਜਿਹੜੇ ਸਾਂਝੇ ਕੀਤੇ ਨੇ, ਦੇਖ ਲਿਓ।
ਲੈ ਬਈ
ਮੇਰਾ
ਅਸੀਂ ਪਹੁੰਚ ਗਏ, ਸਭ ਨੇ ਆਪਦੀ ਆਪਦੀ ਜਗ੍ਹਾ ਨੱਪ ਲਈ। ਇੱਧਰ ਰਾਣੀ ਭੂਆ ਬੈਠ ਗਈ, ਉੱਧਰ ਉਹ ਗੁਰਜੀਤ ਬੇਬੇ ਬੈਠ ਗਈ, ਇੱਧਰ ਸਰਹੰਦੋ ਬੈਠ ਗਈ, ਉੱਧਰ ਉਹ ਤਿੰਨੇ ਬੈਠ ਗਏ, ਉੱਧਰ ਸਾਡਾ ਉਹ ਫਿਰਦਾ।
ਹਾਂ, ਇਹ ਬੰਦਾ ਖਾਣ ਪੀਣ ਤੋਂ ਬਿਨਾਂ ਵਾ।
ਇਹ ਤਾਂ ਅਸਲ ਚ ਐਂ ਲੱਗਦਾ ਨਾ ਜਿਵੇਂ ਹੋਟਲ ਵਾਲਿਆਂ ਨੇ ਰੱਖਿਆ ਹੁੰਦਾ।
ਹਾਂ, ਬਿਲਕੁਲ ਬਿਲਕੁਲ।
ਮੋਢੇ ਤੇ ਰੱਖ ਲਿਆ ਤੌਲੀਆ।
ਵੈਸੇ ਮੈਂ ਤੇ ਤੁਹਾਡੀ ਖਿਦਮਤ ਵਾਸਤੇ ਆਇਆ, ਸਾਰਿਆਂ ਦੀ ਵਾਸਤੇ।
ਰਾਤ ਦਾ ਟਾਈਮ ਹੈ।
ਤੇ ਬਈ ਜਦੋਂ ਅਸੀਂ ਗੱਡੀ 'ਚ ਉਤਰੇ ਵੀ ਰਾਣੀ ਭੂਆ ਦੇ ਇੱਕ ਸ਼ੰਕਾ ਸੀ ਮਨ 'ਚ। ਰਾਣੀ ਭੂਆ ਕਹਿੰਦੀ ਵੀ ਇਹ ਹੋਟਲ ਵਾਲੇ ਜਦ ਤਾਂ ਬਈ ਆਪਾਂ ਥੱਲੇ ਬੈਠ ਕੇ ਰੋਟੀ ਖਾਂਦੇ ਆ, ਵੀ ਇਹ ਥਾਲ 'ਚ ਜ਼ਿਆਦਾ ਸਬਜ਼ੀ ਪਾ ਕੇ ਦਿੰਦੇ ਆ।
ਥਾਲ 'ਚ ਨਹੀਂ ਪਾਉਂਦੇ ਯਾਰ, ਪਲੇਟਾਂ ਹੁੰਦੀਆਂ ਨੇ।
ਉਹ ਪਲੇਟਾਂ 'ਚ, ਪਲੇਟਾਂ।
ਇੱਥੇ ਉਹ 'ਚ ਪਾ ਕੇ ਲਿਆਉਣਗੇ ਕੜਾਈ ਜੀ 'ਚ।
ਤੇ ਕਹਿੰਦੀ ਭਾਈ, ਕਹਿੰਦੀ ਜਦੋਂ ਆਪਾਂ ਕਹਿੰਦੀ ਤਾਂ, ਹਾਂ
ਹਾਂ ਸਮਝ ਗਈ ਮੈਂ ਤੁਸੀਂ ਕਿਵੇਂ ਕਹਿੰਦੇ ਹੋ।
ਇੱਥੇ ਕੜਾਈ ਜੀ 'ਚ ਪਾ ਕੇ ਲਿਆਉਣਗੇ।
ਕਹਿੰਦੀ ਜਦੋਂ ਤਾਂ ਬੈਠਦੇ ਆ ਭਾਈ, ਇਹ ਕਹਿੰਦੀ ਘੱਟ ਦਿੰਦੇ ਨੇ ਸਬਜ਼ੀ। ਅਸੀਂ ਆਉਣ ਸਾਰ ਪਹਿਲਾਂ ਰਿਸੈਪਸ਼ਨ ਜਿਹੇ ਵਾਲੇ ਭਾਈ ਨੂੰ ਕਿਹਾ ਵੀ ਭਾਈ ਸਾਡੀ ਇੱਕ ਸ਼ੰਕਾ ਹੈ ਵੀ ਤੁਸੀਂ ਜਦੋਂ ਤਾਂ ਥੱਲੇ ਬਹਿੰਦੇ ਹੋ ਉਦੋਂ ਸਬਜ਼ੀ ਜ਼ਿਆਦਾ ਦਿੰਦੇ ਹੋ।
ਦੀਦੀ ਆਰਡਰ ਦੇ ਪਿੱਛੇ ਬਈ ਹੈਗਾ।
ਥੱਲੇ ਸਾਡੇ ਬੰਦੇ ਗਏ ਆ। ਹਾਂ,
ਬਾਈ ਬਾਈ, ਐ ਹੋ ਸਕਦਾ ਵੀ ਜਦੋਂ ਉੱਪਰ ਚੜ੍ਹਦੇ ਹੋ ਸਮਾਨ ਲੈ ਕੇ ਜ਼ੋਰ ਲੱਗਦਾ ਹੋਵੇ।
ਸਾਡੇ ਨਾਲ ਨਾ ਕਹਿ ਦੇ ਤੂੰ, ਸਾਡੇ ਨਾਲ ਕਹੋ ਥੱਲੇ। ਸਾਡੇ ਬੰਦੇ ਨਹੀਂ। ਆਰਟਿਸਟ ਗਏ ਕਿ ਸਾਡੇ। ਚਲ ਮੇਰੀ ਗੱਲ ਸੁਣੋ, ਇਹਨਾਂ ਨੂੰ ਕਹਿ ਕੇ ਜਾਵਾਂਗੇ ਭਾਈ ਜੇ ਤੁਸੀਂ ਇਹੋ ਜਿਹਾ ਕੁਝ ਕਰਨਾ ਉੱਪਰ ਲਟਾ ਦੋ, ਥੱਲੇ ਨਾ ਰੱਖੋ।
ਤੇ ਉਹ ਕਹਿੰਦਾ ਨਹੀਂ ਜੀ, ਉਹ ਹੱਸਣ ਲੱਗ ਗਿਆ, ਕਹਿੰਦਾ ਨਹੀਂ ਜੀ। ਉਹ ਚੱਕ ਸਟੈਂਡ ਡਿੱਗ ਜਾਂਦਾ।
ਬਾਈ ਕੀ ਤੁਹਾਨੂੰ ਇਹੋ ਹੀ ਮੇਰੀ ਚੋਰੀ ਫੜੀ ਗਈ।
ਕਹਿੰਦਾ ਕਹਿੰਦਾ
ਡਰਦੇ ਨੇ ਕਹਤਾ ਹੀ ਨਹੀਂ ਜੀ।
ਨਹੀਂ, ਮੇਰੀ ਗੱਲ ਉਹ ਨਾ ਬਈ ਹੱਸਿਆ ਸੀਗਾ ਕਿਉਂਕਿ ਕਿਉਂਕਿ ਇਹ ਚੀਜ਼
ਬਾਹਰ ਗਏ। ਬਸ ਕਹਿ ਦੋ ਬਈ ਕੀ ਕਹਿਣਾ।
ਰਾਣੀ
ਰਾਣੀ ਕਰ ਵੀ।
ਪਨੀਰ ਭੁਰਜੀ ਤੇ ਦਾਲ ਮੱਖਣੀ।
ਦਾਲ ਮੱਖਣੀ। ਕਿੰਨੀਆਂ ਪਲੇਟਾਂ ਕਰਾਉਂਗੇ?
ਕਿੰਨੇ ਇਹ ਤਾਂ ਹੁਣ ਉਹ ਲੈਣੇ ਜਾਣੇ ਰੋਟੀ ਖਾਣ ਵਾਲੇ ਕੌਣ ਕੌਣ ਗਿਆ ਬਾਹਰ? 8 ਤੋਂ 9 ਜਣੇ ਨੇ ਰੋਟੀ ਖਾਣ।
ਨੌ ਜਣੇ।
9 ਜਾਣੇ ਨੂੰ ਪਨੀਰ ਭੁਰਜੀ ਦੀ ਕਿੰਨੀ ਪਲੇਟ? ਬਹੁਤ ਹੈ।
ਪਨੀਰ ਭੁਰਜੀ, ਦੋ ਦਾਲ ਮੱਖਣੀ।
ਹਾਂ।
ਦੋ ਦਾਲ ਮੱਖਣੀ, ਦੋ ਪਨੀਰ ਭੁਰਜੀ ਬਸ।
ਬਸ, ਹਾਂ, ਹਾਂ, ਓਕੇ।
ਰੋਟੀ ਸਿੰਪਲ ਨਾਨ?
ਹਾਂਜੀ, ਰੋਟੀ simple.
Simple.
Thank you, bye. ਤੇ ਆਏ ਇਹ ਉਲਝ ਜਾਂਦੇ ਨੇ ਵੀ ਅਸੀਂ ਭਾਈ ਕੀ ਲੈਣਾ ਕੀ ਨਹੀਂ ਲੈਣਾ। ਤੇ ਪਰ ਇਹਨਾਂ ਨੇ ਦਾਲ ਮੱਖਣੀ ਗਲਤ ਕਹਿਤੀ। ਮੈਂ ਵੈਸੇ ਸਿਓ ਭਾਜੀ ਦੇ ਹੱਕ 'ਚ ਹੁੰਨੀ ਆ, ਮੈਂ ਤੇ ਇਸ਼ੂ ਜ਼ਿਆਦਾ ਕਰਦੀ ਹਾਂ। ਨਹੀਂ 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 ਜੀ ਨਹੀਂ, ਅਸੀਂ ਇੰਨਾ ਖਰਚਾ ਨਹੀਂ ਕਰਦੇ।
ਇਹ ਨਹੀਂ ਖਾਂਦੀ ਨਾ ਆਹ, ਇਹ ਸਿਵ ਭਾਜੀ ਖਾਂਦੀ।
ਅਸਲ 'ਚ ਤੂੰ ਐਂ ਕਿਉਂ ਨਹੀਂ ਕਹਿੰਦੀ ਮੇਰਾ ਮਨ ਆ ਪਨੀਰ ਭੁਰਜੀ ਦਾ ਅੱਜ?
ਮੈਂ ਤਾਂ ਘਰੇ ਵਾਧੂ ਕਰ ਲੈਂਦੀ ਪਨੀਰ ਭੁਰਜੀ।
ਦੇਖ ਲਾ।
ਪੁੱਛ ਲੈ ਤਾਂ ਬੈਠਾ ਦਰਸ਼ਨ ਗਵਾ।
ਮੈਂ ਰਾਣੀ, ਮੇਰੀ ਗੱਲ ਸੁਣ।
ਮੇਰੀ ਇੱਕ ਮਿੰਟ।
ਚਾਹੇ ਆਵੇ ਪਨੀਰ ਭੁਰਜੀ, ਚਾਹੇ ਆਵੇ ਸੇਵ ਭਾਜੀ, ਆਉਣੀ ਤਾਂ ਘੱਟ ਹੀ ਹੈ ਇੱਥੇ ਆਪਾਂ ਨੂੰ।
ਨਾ ਮੇਰੀ ਗੱਲ ਸੁਣ, ਤੂੰ ਆਹ ਦੇਖ, ਇਹਨੂੰ ਦਰਸ਼ਨ ਨੂੰ ਪੁੱਛ ਲੈ। ਮੈਂ ਤਾਂ
ਜੀ ਮੈਂ ਜਾਣਦੀ ਹਾਂ, ਮੈਂ ਜਾਣਦੀ ਹਾਂ, ਉਹਦੇ ਵੀ ਤੂੰ ਬਣਾ ਕੇ ਖਵਾਈ ਸੀ, ਸਾਨੂੰ ਪਤਾ ਹੈ ਜੀ ਤੂੰ ਬਣਾਉਂਦੀ ਆ। ਅਸਲ 'ਚ ਅਸੀਂ ਤੈਨੂੰ ਅਕਾ ਰਹੇ ਹਾਂ ਤੇ ਤੂੰ ਅੱਕ ਰਹੀ ਆ, ਅੱਕੀ ਚੱਲ, ਸਾਡਾ ਕੁਛ ਨਹੀਂ ਜਾਂਦਾ। ਠੀਕ ਆ?
ਪਨੀਰ ਭੁਰਜੀ ਵੀ ਘਰੇ ਤੇ ਸ਼ਿਮਲਾ ਮਿਰਚ ਵੀ ਪਨੀਰ ਵਾਲਾ।
ਤੇਰਾ ਆਪਦਾ ਹੀ ਵਜਨ ਘਟੂਗਾ, ਸਾਡਾ ਕੁਛ ਨਹੀਂ ਹੋਣਾ।
ਵਧੀਆ ਘਟ ਜੂਗਾ।
ਸ਼ਿਮਲਾ ਮਿਰਚ ਵੀ ਪਨੀਰ।
ਅਸੀਂ ਤਾਂ ਕਿਹਾ ਬਈ ਦੇਖੋ ਦਾਲ ਮੱਖਣੀ ਇੱਕ ਰਸੇ ਵਾਲੀ ਹੋ ਜੂਗੀ, ਪਨੀਰ ਭੁਰਜੀ ਸੁੱਕੀ ਹੋ ਜੂ, ਤਾਂ ਕਿਹਾ। ਸਮਝ ਗਏ?
ਮੈਂ ਤਾਂ ਆਖਿਆ
ਰਸੇ ਨੂਰੇ ਕਹਾ।
ਨਹੀਂ, ਮੈਂ ਤਾਂ ਕਿਹਾ ਨਹੀਂ, ਇਹਦਾ ਮਨਪ੍ਰੀਤ ਨੂੰ ਨਹੀਂ ਹੋਏਗਾ।
ਐਂ ਕਰਦੀਆਂ ਨੇ, ਤੁਸੀਂ ਢਿੱਡ ਭਰਨ ਦੀ ਗੱਲ ਕਰੋ।
ਮਨਪ੍ਰੀਤ ਨੂੰ।
ਕਹਿੰਦੀ ਇੱਕ ਰਸੇ ਵਾਲੀ ਸਬਜ਼ੀ ਹੋ ਜੂਗੀ, ਇੱਕ ਸੁੱਕੀ ਸਬਜ਼ੀ ਹੋ ਜੂਗੀ। ਹਾਂ, ਵਿਸ਼ਾਲੀ ਦੀਆਂ ਗੱਲਾਂ ਦੇਖ ਲਾ।
ਆਹੋ।
ਇੰਨੀਆਂ ਬਈ।
ਜੇ ਹੁਣ ਇੱਥੇ ਕਿਤੇ ਮੁਰਗੇ ਤੇ ਬੱਕਰੇ ਦੀ ਆਪਸ਼ਨ ਲਾ ਦਿੰਦੇ, ਇਹਨਾਂ ਨੇ ਬੱਕਰਾ ਚੂਜ਼ ਕਰਨਾ ਸੀ।
ਦੀਦੀ, ਮੈਂ ਖਾਂਦੀ ਨਹੀਂ ਸੱਚੀ, ਖਾਂਦੀ ਨਹੀਂ ਸੀ। ਨਾਨ ਵੈਜੀਟੇਰੀਅਨ ਹੈ ਹੀ ਨਹੀਂ ਆਪਾਂ, ਵੈਜੀਟੇਰੀਅਨ ਪ੍ਰੋਪਰ।
ਸਭ ਤੋਂ ਵੱਡੀ ਗੱਲ ਅੱਜ ਤੁਹਾਨੂੰ ਚਾਹੇ ਦੱਸੀਏ, ਨਨਾਣ ਭਰਜਾਈ ਇਕੱਠੀਆਂ ਹੋ ਰਹੀਆਂ ਨੇ। ਵੀਡੀਓ ਵੀ ਇਹਨਾਂ ਨੇ ਇਕੱਠੀ ਕੀਤੀ ਅੱਜ। ਨਨਾਣ ਭਰਜਾਈ ਦਾ ਰਿਸ਼ਤਾ ਹੋਵੇ ਤਾਂ ਇਹ ਜਾ ਇੱਕੋ ਫੀਲਡ ਦਾ ਕੰਮ ਕਰ ਰਹੀਆਂ ਨੇ ਇਹ।
ਵਧੀਆ ਵਧੀਆ ਵਧੀਆ।
ਤੇ ਇਹਨਾਂ ਦੀ ਫੈਮਿਲੀ ਸਭ ਤੋਂ ਵਧੀਆ ਜਿਹੜੀ ਇਹਨਾਂ ਨੂੰ ਸਪੋਰਟ ਕਰ ਰਹੀ ਹੈ ਇਹ ਕੰਮ 'ਚ। ਨਹੀਂ ਤਾਂ ਕੁਛ ਕੁ ਵਿਦਵਾਨ ਤਾਂ ਵਿਚਾਰੇ ਐਂ ਕਹਿੰਦੇ ਰਹਿੰਦੇ ਵੀ ਉਹੀ ਤੁਰੀਆਂ ਫਿਰਦੀਆਂ ਨੇ, ਉਹੀ ਤੁਰੀਆਂ ਫਿਰਦੀਆਂ। ਕੀ ਉਹੀ ਤੁਰੀਆਂ ਫਿਰਦੀਆਂ ਸੀ, ਦੱਸੋ?
ਹਾਂ, ਨਾਲੇ ਐਂ ਨਹੀਂ, ਕਈਆਂ ਦੀ ਸੋਚ ਐ ਹੁੰਦੀ ਵੀ ਹਨਾ ਨਣਦਾਂ ਹਮੇਸ਼ਾ ਮਾੜੀਆਂ ਹੁੰਦੀਆਂ ਨੇ, ਪਰ ਜੇ ਭਰਜਾਈਆਂ ਚੰਗੀਆਂ ਬਣ ਕੇ ਰਹਿਣ ਤਾਂ ਨਣਦਾਂ ਵੀ ਚੰਗੀਆਂ ਬਣ ਜਾਂਦੀਆਂ। ਦੋਨਾਂ ਤੇ ਡਿਪੈਂਡ ਕਰਦਾ, ਇੱਕ ਤੇ ਨਹੀਂ।
ਤੇ ਇਹ ਤਾਂ ਹੈ ਹੀ ਦੋਨੇ ਮੱਚੀ ਦੀਆਂ ਸਿਹਤ ਪੱਖੋਂ ਵੀ ਇੱਕੋ ਜਿਹੇ।
ਆਈ ਆ, ਅਸੀਂ ਤਾਂ ਦੂਜੇ ਨੂੰ ਸਾੜਨ ਨਹੀਂ ਆ, ਅਸੀਂ ਆਪਦੀ ਸਿਹਤ ਦੇਖ ਲੈ ਕਿੱਡੀ ਕਰ ਰੱਖੀ ਹੈ ਆਈ ਹਾਂ।
ਚੱਲ ਲੈ ਵਿਸ਼ਾਲੀ, ਤੇਰੇ ਨੇਲਸ ਦਿਖਾ ਦਈਏ ਆਪਾਂ।
Yes, of course.
ਲੈ ਬਈ, ਨੇਲਸ ਦੇਖੋ।
ਜਿਹਨੇ ਵੀ ਨੇਲਸ ਕਰਾਉਣੇ ਹੋਣ, ਮੇਰੇ ਨਾਲ ਕੰਟੈਕਟ ਕਰ ਲਿਓ, ਆਪਾਂ ਕਰਵਾ ਕੇ ਦਵਾਂਗੇ।
ਤੇ ਆ ਵਿਸ਼ਾਲੀ ਦੀ ਇੰਗੇਜਮੈਂਟ ਰਿੰਗ ਆ। ਤੁਹਾਨੂੰ ਇੱਕ ਖੁਸ਼ੀ ਦੀ ਗੱਲ ਦੱਸਾਂ ਸੱਚ, ਕੱਲ ਮੈਂ ਵੀ ਗੋਲਡ ਦੀਆਂ ਰਿੰਗਸ ਲੈ ਕੇ ਆਈ। ਮੇਰਾ ਜਿਹੜਾ ਸ਼ੌਂਕ ਸੀ
ਐਂ ਦੱਸਿਆ ਕਰ ਵੀ ਮੈਂ ਆਪਦੀ ਮਿਹਨਤ ਨਾਲ ਲੈ ਕੇ ਆਈ ਹਾਂ।
ਉਹੀ ਦੱਸਣ ਲੱਗੀ ਆ ਵੀ ਮੇਰਾ ਜਿਹੜਾ ਸ਼ੌਂਕ ਸੀ ਉਹ ਮੇਰੀ ਮਿਹਨਤ ਨਾਲ ਪੂਰਾ ਹੋਇਆ ਤੇ ਤੁਹਾਡੇ ਪਿਆਰ ਨਾਲ ਪੂਰਾ ਹੋਇਆ।
ਹੋਰ?
ਧੰਨਵਾਦ ਤੁਹਾਡਾ ਬਹੁਤ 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 ਜ਼ਿਆਦਾ, ਜਿਹੜਾ ਤੁਸੀਂ ਮੈਨੂੰ ਇੰਨਾ ਜ਼ਿਆਦਾ ਪਿਆਰ ਕਰਦੇ ਹੋ ਤੇ ਤੁਸੀਂ ਮੈਨੂੰ ਇੰਨੇ ਕਾਬਲ ਬਣਾਤਾ ਵੀ ਮੈਂ ਆਪਦਾ ਕੋਈ ਵੀ ਜਿਹੜਾ ਸ਼ੌਂਕ ਆ ਉਹ ਬਿਨਾਂ ਸੋਚੇ ਸਮਝੇ ਆਪ ਪੂਰਾ ਕਰ ਸਕਾਂ।
ਮਾਂ ਬਾਪ ਦੇ ਸਿਰ ਤੇ ਤਾਂ ਹਰ ਕੋਈ ਆਸ਼ ਕਰ ਰਿਹਾ, ਤਾਂ ਕਹਿੰਦੇ ਸਵਾਦ ਤਾਂ ਉਦੋਂ ਹੀ ਆਉਂਦਾ ਜਦੋਂ ਬੰਦਾ ਆਪਦੀ ਮਿਹਨਤ ਨਾਲ ਕੋਈ ਚੀਜ਼ ਲੈਂਦਾ।
ਹਾਂ।
ਤੇ ਮੈਂ ਬਹੁਤ ਜ਼ਿਆਦਾ ਖੁਸ਼ ਹਾਂ। YouTube ਤੇ ਮੰਨ ਲਓ ਮੈਂ ਆਉਣਾ ਸੀ ਤੇ ਤੁਸੀਂ ਮੈਨੂੰ ਇੰਨਾ ਪਿਆਰ ਦੇਣਾ ਸੀ ਤੇ ਮੇਰਾ ਇੰਨਾ ਕੰਮ ਚੱਲਣਾ ਸੀ, ਹਨਾ, ਸੀ ਹੋ ਗਿਆ ਇਹ ਸਾਰਾ ਕੁਛ ਤੇ ਚੱਲ ਵੀ ਰਿਹਾ ਚਲੋ ਤੁਹਾਡੀ ਕਿਰਪਾ ਨਾਲ, ਬਾਕੀ ਵਾਹਿਗੁਰੂ ਦੀ ਕਿਰਪਾ ਹੈ ਨਾ, ਮਿਹਰ ਭਰਿਆ ਹੱਥ ਰੱਖਿਆ ਹੋਇਆ ਹਜੇ ਤੱਕ ਵਾਹਿਗੁਰੂ ਜੀ ਨੇ ਆਪਣੇ ਸਿਰ 'ਤੇ। ਤੇ ਮੈਂ ਇਹੀ ਆਸ ਕਰਦੀ ਹਾਂ ਵੀ ਤੁਹਾਡੇ ਸਾਰਿਆਂ ਦੇ ਸੁਪਨੇ ਪੂਰੇ ਹੋਣ, ਹੈ ਨਾ, ਜਿੰਨੇ ਵੀ ਤੁਸੀਂ ਮੈਨੂੰ ਪਿਆਰ ਕਰਦੇ ਹੋ। ਮੈਨੂੰ ਨਹੀਂ ਇਕੱਲੀ ਨੂੰ, ਸਾਡੀ ਸਾਰੀ ਟੀਮ ਨੂੰ, ਜਿੰਨੇ ਵੀ ਤੁਸੀਂ ਪਿਆਰ ਕਰਦੇ ਹੋ।
ਜਿਹੜੇ ਬੰਦੇ ਮਿਹਨਤ ਕਰਦੇ ਸਾਰਿਆਂ ਨੂੰ ਫਲ ਮਿਲਣਾ ਚਾਹੀਦਾ।
ਬਾਕੀ ਜਿਹਨੇ ਜਿਹਨੇ ਵਿਸ਼ਾਲੀ ਦੀ ਇੰਟਰਵਿਊ ਨਹੀਂ ਦੇਖੀ ਸੀ ਯਾਰ, ਪਹਿਲਾਂ ਤਾਂ ਉਹ ਕਮੈਂਟ ਕਰਿਓ, ਜਿਹਨੇ ਜਿਹਨੇ ਦੇਖੀ ਆ ਉਹ ਵੀ ਕਮੈਂਟ ਕਰਿਓ ਵੀ ਕੁੜੀ ਦੀ ਇਮੋਸ਼ਨਲ ਇੰਟਰਵਿਊ ਸੀਗੀ, ਤੁਸੀਂ ਦੇਖੀ ਹੈ ਸਾਰਿਆਂ ਨੇ? ਜੇ ਨਹੀਂ ਦੇਖੀ ਤਾਂ ਰਵੀਦੀਪ ਖੀਵਾ ਚੈਨਲ ਤੇ ਜਾ ਕੇ ਜ਼ਰੂਰ ਦੇਖਿਓ। ਤੇ ਇਹਨਾਂ ਨੇ ਆਪਦੀ ਮੰਮੀ ਦੀ ਸਾਰੀ ਬੈਕਗ੍ਰਾਉਂਡ ਲਾਈਫ ਦੱਸੀ ਸੀਗੀ ਤੇ ਇਹਨਾਂ ਦੀ ਮੰਮੀ ਦੀ ਪੋਡਕਾਸਟ ਵੀ ਹੋਈ ਹੈ, ਤੁਸੀਂ ਉਹ ਵੀ ਜ਼ਰੂਰ ਸੁਣਿਓ। ਤੇ ਸਰਹੰਦ ਮੈਮ ਕੋਈ ਗੱਲ ਸੁਣਾ ਦਿਓ।
ਗੱਲ ਕੀ ਸੁਣਾਉਣੀ ਆ ਹੁਣ ਭਾਈ, ਭੁੱਖ ਲੱਗੀ ਹੋਈ ਆ।
ਜੀ ਕਰਦਾ ਸੀ ਜਾਣ ਨੂੰ ਸਰਹੰਦ ਅੱਜ, ਤੇ ਆ ਕੇ ਬੈਠ ਗਈ ਢਾਬੇ ਤੇ।
ਕਿੱਥੇ ਜਾ ਹੋਣਾ ਜੇ?
ਇਹਨੂੰ ਦੱਸ ਨਾ, ਜਿਹਨੂੰ ਐ ਲੱਗਦਾ ਵੀ ਸੌਖਾ ਕੰਮ ਹੈ, ਦੱਸ ਕੇ ਵੀ ਕਿੰਨੇ ਦਿਨ ਹੋ ਗਏ ਘਰੇ ਗਈ ਨੂੰ।
ਅੱਜ ਉਹ ਤਾਂ ਹੋ ਗਏ ਹਨਾ, 8 ਦਿਨ ਹੋ ਗਏ ਰਾਣੀ ਆਈ ਨੂੰ ਮੈਨੂੰ।
ਤੇ ਮੈਨੂੰ ਕਈ ਵਾਰੀ ਮਹੀਨਾ ਮਹੀਨਾ ਹੀ ਹੋ ਜਾਂਦਾ, ਮੈਂ ਘਰੇ ਜਾਂਦੀ ਹੀ ਨਹੀਂ ਹੈਗੀ।
ਵਿਚਾਰੀ ਸਟੋਰੀ ਪਾਉਂਦੇ ਰਹਿੰਦੇ, ਅੱਜ ਮਹੀਨੇ ਬਾਅਦ ਘਰ ਦੀ ਰੋਟੀ ਖਾਧੀ ਹੈ।
ਹਾਂ, ਮੈਂ ਹਮੇਸ਼ਾ ਸਨੈਪਚੈਟ ਤੇ ਸਟ੍ਰੀਕ ਪਾਉਂਦੀ ਆ।
ਉਂਗਲਾਂ ਦੇ ਦਿਨ ਗਣੇ ਉਂਗਲਾਂ ਦੇ ਦਿਨ ਗਣੇ।
ਮੈਨੂੰ ਬਈ ਜਾਣ ਹੀ ਨਹੀਂ ਦਿੰਦੇ। ਦਰਸ਼ਨ ਹੋ ਗਿਆ, ਸਰਹੰਦ ਵਾਲੀ ਆਂਟੀ ਹੋ ਗਈ, ਰਾਣੀ ਭੂਆ ਹੋ ਗਈ, ਹੈ ਕੀਰਤ ਬਾਈ ਹੋ ਗਿਆ, ਗੁਰਵਿੰਦਰ
ਚੱਲ ਠੀਕ ਹੈ, ਕੋਈ ਨਹੀਂ ਕਰਦੇ।
ਗੁਰਵਿੰਦਰ ਤਾਰੀ ਭੰਗੂ।
ਬੈਣੀਪਾਲ ਹੋ ਗਿਆ, ਪੰਜ ਚੈਨਲ ਤਾਂ ਇਹ ਹੋ ਗਏ, ਤਾਰੀ ਭੰਗੂ ਸ਼ੀਮਾ ਹੋ ਗਿਆ, ਹਰਿਆਊ ਵਾਲੇ ਚੈਨਲ ਦਾ ਸ਼ੂਟ ਹੁੰਦਾ, ਸੱਤਵਾਂ ਚੈਨਲ ਮੇਰਾ ਆਪਦਾ ਹੋ ਗਿਆ।
ਹਫਤਾ ਪੂਰਾ ਕਰ ਦਿੰਦੇ ਆ।
ਹਫਤਾ ਮੇਰਾ 7 ਦੇ 7 ਦਿਨ ਪੂਰੇ ਹੋ ਗਏ, ਦੱਸੋ ਮੈਂ ਘਰੇ ਕਿਹੜੇ ਵੇਲੇ ਜਾਵਾਂ?
ਸ਼ਿੰਦਰ ਹੋ ਗਈ।
ਨਹੀਂ ਬਾਈ, ਬਾਈ ਇੱਕ ਮਿੰਟ, ਇੱਕ ਮਿੰਟ ਬਾਈ,
ਸ਼ਿੰਦਰਪਾਲ ਮੈਮ ਹੋ ਗਿਆ, ਅੱਠਵਾਂ ਚੈਨਲ ਉਹ ਹੋ ਗਿਆ।
ਉਹ ਜੱਸ ਜਸ਼ਨ।
ਜੇ ਤੂੰ ਘਰੇ ਨਹੀਂ ਜਾਂਦੀ ਅਸੀਂ ਵਗ ਜਾਂਦੇ ਹਾਂ।
ਜਸ ਜਸ਼ਨ ਨੌਵਾਂ ਚੈਨਲ ਉਹ ਆ।
ਨਹੀਂ, ਜੇ ਤੂੰ ਘਰੇ ਨਹੀਂ ਜਾਂਦੀ ਹੈਗੀ ਅਸੀਂ ਵਗ ਜਾਂਦੇ ਹੈਗੇ।
ਇਹਨੂੰ ਦਰਸ਼ਨ ਦਾ ਕੈਮਰਾ ਮਾਰ ਮੂਹਰੇ ਕਰ।
ਦਰਸ਼ਨ ਦਾ ਸੌਖਾ ਹੈ, ਦਰਸ਼ਨ ਚੱਕਦਾ ਸਕੂਟਰੀ ਦੇ ਰੇਸ, ਚੱਲ ਬਈ ਪਾਤੜਾਂ ਤੇ ਸ਼ਾਮ ਨੂੰ ਫੇਰ ਘਰੇ।
ਅੱਜ ਜਾ ਵੀ ਆਇਆ।
ਲੈ ਇਹਦੇ ਕੋਲ ਇਹੀ ਕੰਮ ਆ।
ਜਾ ਵੀ ਹੈ ਬਈ, ਇਹਨੂੰ ਫਾਇਦਾ ਨੇੜੇ ਦਾ, ਉਹ ਵਿਚਾਰੀ ਐਡੀ ਦੂਰੋਂ ਆ ਕੇ ਕਿਹੜੇ ਵੇਲੇ ਜਾਵੇ ਤੇ ਕਿਹੜੇ ਵੇਲੇ ਮੁੜੇ।
ਇੱਧਰ ਦੇ
ਨਹੀਂ, ਚਲ ਛੱਡ, ਗੱਲ ਆਉਣੀ ਨਹੀਂ ਕੋਈ।
ਲੈ।
ਦਰਸ਼ਨ ਤੂੰ ਬਹਿ
ਔੜ ਗਈ, ਖੁਸ਼ ਤਾਂ ਹੋਇਆ ਪਿਆ ਤੂੰ, ਮੇਰੇ ਕਹਿੰਦਾ ਔੜੀ ਨਹੀਂ ਗੱਲ ਮੈਨੂੰ।
ਬਈ। ਮੇਰੀ ਗੱਲ ਸੁਣ, ਅੱਜ ਦਰਸ਼ਨ ਬਾਈ ਜੁੜਿਆ ਨਹੀਂ,
ਨਾ ਹਾਸਾ ਹੋਈ ਆ ਗਿਆ ਬਿਨਾਂ ਗੱਲ ਆਉਣੀ ਤੋਂ।
ਇਹ ਆਪਾਂ ਨੂੰ ਇਹ ਜੱਗ ਵਾਲਾ ਪਾਣੀ ਕਾਹਤੋਂ ਨੀ ਦੇ ਕੇ ਗਏ?
ਗੱਲ ਪਤਾ ਕਿਉਂ ਨਹੀਂ ਉੜੀ?
ਹੁਣ ਇਹਨਾਂ ਨੇ ਬੋਤਲਾਂ ਦੇ ਵੀ ਪੈਸੇ ਲਾਉਣੇ ਆ।
ਤੇ ਹੋਰ
ਮੇਰੀ ਗੱਲ ਸੁਣੋ, ਹੁਣ ਕਿ ਜੱਗ ਫੜਾ ਜੇ, ਬੋਤਲਾਂ ਬਣੀ ਜੱਗ ਚ ਪਾ ਲਓ।
ਬੋਤਲਾਂ ਦੇ ਜੱਗ 'ਚ ਇਹਨਾਂ ਨੂੰ ਪੈਸੇ ਨਹੀਂ ਬਣਨੇ ਸੀਗੇ, ਬੋਤਲਾਂ 'ਚ ਪੈਸੇ।
ਮੇਰਾ ਤਾਂ ਨਾ ਦਿਲ ਪਤਾ ਨਹੀਂ ਭਾਈ ਕਿਹੋ ਜਿਹਾ ਹੈ। ਚਲੋ ਬੇਸ਼ੱਕ ਅੱਜ ਕੀਰਤ ਬਾਈ ਦਾ ਸ਼ੂਟ ਸੀ, ਮੰਨਿਆ ਵੀ ਇਹ ਸਾਰੀਆਂ ਥੱਕੀਆਂ ਹੋਈਆਂ ਸੀ, ਨਹੀਂ ਰੋਟੀ ਬਣਾ ਸਕਦੀਆਂ ਸੀ, ਪਰ ਮੈਨੂੰ ਤਰਸ ਆਉਂਦਾ ਪਤਾ ਨਹੀਂ ਕਿਉਂ ਹਰ ਇੱਕ ਬੰਦੇ ਤੇ, ਚਾਹੇ ਉਹ ਅਮੀਰ ਹੈ ਚਾਹੇ ਜਿਵੇਂ ਮਰਜ਼ੀ ਹੈ।
ਹਾਂ,
ਕੀਰਤ ਬਾਈ ਦਿਲ ਦਾ ਨਹੀਂ ਮਾੜਾ, ਉਹਦੇ ਕੋਲ ਬਥੇਰਾ ਪੈਸਾ, ਉਹ ਖਾਣ ਪੀਣ ਦਾ ਨਹੀਂ ਸੋਚਦਾ ਹੁੰਦਾ, ਪਰ ਪੈਸੇ ਉਹਦੇ ਲੱਗਣੇ ਆ। ਮੈਂ ਸੋਚ ਰਹੀ ਹਾਂ ਵੀ ਹਾਏ ਉਹਦਾ ਇੰਨਾ ਖਰਚਾ ਨਾ ਹੋਵੇ, ਹਾਏ ਉਹਦਾ ਇੱਥੋਂ ਵੀ ਬਚਾ ਲਈਏ, ਇੱਥੋਂ ਵੀ ਬਚਾ ਲਈਏ।
ਨਾਲੇ ਅੱਜ ਤਾਂ ਕਾਸਟਿੰਗ ਵੀ ਬਹੁਤ ਜ਼ਿਆਦਾ ਸੀ।
ਹਾਂ, ਮੈਂ ਬਹੁਤ ਜ਼ਿਆਦਾ ਸੋਚਦੀ ਹਾਂ।
ਲਓ ਪਾਣੀ ਦੇ ਦਿਓ।
ਖਰਚਾ ਕਰਨ ਤੋਂ ਪਹਿਲਾਂ।
ਜਿਹੜਾ ਬੰਦਾ ਘਰ ਦੀ ਕਬੀਲਦਾਰੀ ਚੱਕਦਾ ਉਹਨੂੰ
ਨਹੀਂ ਭੈਣੇ, ਇੱਕ ਗਲਾਸ।
ਦੱਸ ਆਪਣੇ ਉਹ ਕੀ ਕਹਿੰਦੇ ਨੇਗੇ, ਰਾਣੀ ਭੂਆ ਚੈਨਲ ਤੇ ਉਹ ਆ ਗਈ ਸੀਰੀਜ਼ ਆ ਗਈ, ਉਹਨੂੰ ਦੇਖਿਆ ਕਰੋ।
ਪਤਾ ਹੁੰਦਾ ਵੀ ਇੱਕ ਇੱਕ ਰੁਪਏ ਦੀ ਕੀਮਤ ਕੀ ਹੈ।
ਰਾਣੀ ਭੂਆ ਸੀਰੀਜ਼ ਭਾਈ ਚੈਨਲ ਤੇ ਸੀਰੀਜ਼ ਆ ਗਈ, ਗਲਾਸ ਦਿਓ ਕੋਈ। ਸੀਰੀਜ਼ ਆ ਗਈ ਭਾਈ, ਉਹ ਦੇਖਿਆ ਕਰੋ। ਰਾਣੀ ਭੂਆ ਚੈਨਲ ਸਬਸਕ੍ਰਾਈਬ ਕਰ ਲਓ ਤੇ ਆਹ ਬੋਤਲ ਹੁਣ ਇੱਕ ਬਚਾ ਕੇ ਰੱਖਿਓ, ਹੋਰ ਬੋਤਲ ਨਹੀਂ ਲੈਣੀ ਹੈਗੀ ਇੱਥੇ, ਮੈਂ ਪਾਣੀ ਨਹੀਂ ਲੈਣ ਦਿੰਦੀ ਹੋਰ।
ਨਾ ਨਾ, ਜੱਗ ਜੱਗ ਵਾਲਾ ਪਾਣੀ
ਹਾਂ, ਉਹਨੂੰ ਕਹੋ ਭਾਈ ਜੱਗ ਦੇ ਕੇ ਜਾਇਓ, ਠੀਕ ਆ ਨਾ? ਹਨਾ ਵੀ ਭਾਈ ਕਿਉਂ?
ਆ ਪਾਣੀ ਤਾਂ ਪੀਂਦੇ ਨੀ।
ਹਾਂ।
ਮੇਰੀ ਗੱਲ ਸੁਣ।
ਆ ਬਾਹਲਾ ਠੰਡਾ ਵਿੱਚ ਲਾ ਲਓ, ਜੱਗ ਵਾਲਾ ਪਾਣੀ ਮੰਗਾ ਲਓ।
ਨਾ, ਉਹ ਰਾਣੀ ਭੂਆ ਕਹਿੰਦੀ ਸੀ ਵੀ, ਕਹਿੰਦੀ ਇਹ ਐਂ ਕਰ।
ਬਾਈ ਜੇ ਬੋਤਲ
ਹਰੀ ਮਿਰਚ ਖਾ ਲਓ ਜੀ।
ਆ ਸ਼ੁਰੂ ਕਰਤਾ ਉਧਰ ਚੰਦਰ।
ਹਰੀ ਮਿਰਚ ਖਾ ਲਓ। ਫਿਲਹਾਲ ਮੇਰੇ ਕੋਲੇ ਹਜੇ ਕੁਝ ਨਹੀਂ ਆਇਆ, ਮੇਰੇ ਕੋਲ ਹਰੀਆਂ
ਵਿਸ਼ਾਲੀ।
ਹਾਏ,
ਤੇ ਸੀਰੀਜ਼ ਦਾ ਨਾਮ ਹੈਗਾ
ਮਿਰਚਾਂ ਹੀ ਪਈਆਂ ਨੇ।
ਅਸ ਤਾਂ ਤੇਰਾ ਲੋੜ ਨਹੀਂ ਪਿਆ ਦਿਮਾਗ ਤੇ,
ਗਹਿਣੇ ਰੱਖੇ
ਮੇਰੇ ਤੋਂ ਗਏ ਸੀ ਮੂਹਰੇ ਬਹਿ ਕੇ
ਤਾਂ ਹੀ ਤੈਨੂੰ ਰੀਲਾਂ ਹੀ ਬਣਾਉਣੀਆਂ ਆਉਂਦੀਆਂ ਨੇ।
ਸੁਪਨੇ।
ਪਿੱਤ ਜੀ ਠੀਕ ਹੋ ਗਈ ਜਾਣੀ ਆਏ ਹੋਈ ਪਈ ਤੇ ਅੱਜ।
ਘਰੇ ਜਾਇਆ ਨਾ।
ਸੁਪਨੇ ਰੱਖੇ ਗਹਿਣੇ ਕਿ ਗਹਿਣੇ ਰੱਖੇ ਸੁਪਨੇ? ਗਹਿਣੇ ਰੱਖੇ ਸੁਪਨੇ, ਗਹਿਣੇ ਰੱਖੇ ਸੁਪਨੇ।
ਕੁਛ ਵੀ ਆ, ਗੱਲ ਤਾਂ ਸੁਪਨੇ ਤੇ ਅੜ ਗਈ ਨਾ।
ਗਹਿਣੇ ਰੱਖੇ ਸੁਪਨੇ। ਟੀਨਾ ਖਾ ਰਹੀ ਹੈ ਝਿੜਕੀਆਂ ਜੀਆਂ, ਅੱਗੇ ਪਤਾ ਲੱਗੂ ਸਟੋਰੀ 'ਚ ਕੀ ਬਣਿਆ ਇਹਦੇ ਨਾਲ।
ਬਹੁਤ ਵਧੀਆ ਸਟੋਰੀ। ਜਦੋਂ ਇਹਨੂੰ ਪੁੱਛ ਮਨਪ੍ਰੀਤ ਨੂੰ, ਜਦੋਂ ਕੰਮ ਕਰਦਾ ਉਹਦਾ ਇੰਨਾ ਵਧੀਆ ਲੱਗਦਾ ਨਾ।
ਸੱਚ ਇੱਕ ਗੱਲ ਹੋਰ ਬਈ, ਕਮੈਂਟ ਕਰਕੇ ਦੱਸਿਓ ਅੱਜ ਮੈਂ ਗੁੱਤਨੀ ਕੀਤੀ ਕਿਵੇਂ ਲੱਗੀ ਆ, ਸੋਹਣੀ ਲੱਗਦੀ ਆ?
ਗੁੱਤਨੀ।
ਬਈ ਇਹ ਤਾਂ ਦੱਸ ਦੋ ਕੀਤੀ ਕਿੰਨੀ ਹੈ, ਉਹ ਵੀ ਦਿਖਾ ਦੋ ਬੰਦਾ।
ਮੈਂ ਕਹਿ ਤਾ ਵੀ ਇਹ ਰੱਖ ਕਰ ਕਰਕੇ ਨਾ।
ਕੀਤੀ ਕੀਤੀ ਬਈ ਵਿਸ਼ਾਲੀ ਦੇ ਨਨਾਣ ਨੇ ਆ, ਸਿਸਟਰ ਇਨ ਲਾਅ ਨੇ, ਇਹਨਾਂ ਨੇ ਕੀਤੀ ਆ।
ਆ ਦਰਸ਼ਨ ਵਾਂਗੂ ਲਿੱਸੀ ਜੀ ਹੈ ਬਾਈ ਲੈ। ਬਾਈ ਦਰਸ਼ਨ ਵਾਂਗੂ ਲਿੱਸੀ ਜੀ ਹੈ।
ਹਾਂ, ਗੁੱਤ ਮੇਰੀ ਥੋੜੀ ਜਿਹੀ ਦਰਸ਼ਨ ਵਰਗੀ ਆ, ਪਤਲੀ ਜੀ, ਪਰ ਮੈਨੂੰ ਸੋਹਣੀ ਲੱਗੀ ਆਪਦੇ ਆਪ ਨੂੰ ਵੀ ਤੇ ਮੇਰਾ ਮੂੰਹ ਵੀ ਅੱਜ ਛੋਟਾ ਜਿਹਾ ਲੱਗੀ ਜਾਂਦਾ ਮੈਨੂੰ।
ਅੱਛਾ ਬਈ, ਇਹਦਾ ਮਤਲਬ ਮੈਂ ਵੀ ਸੋਹਣਾ ਵੀ ਜੇ ਗੁੱਤ ਪਤਲੀ ਸੋਹਣੀ
ਨਾ ਨਾ ਬਾਈ, ਬਹੁਤ ਫਰਕ ਹੈ, ਉਹ ਤਾਂ ਗੁੱਤ ਹੈ, ਬਹੁਤ ਫਰਕ ਹੈ।
ਸੋਹਣੀ ਲੱਗਦੀ ਤੁਹਾਨੂੰ?
ਕਦੇ ਬਾਈ ਸਟੋਰੀ ਦੱਸਦੇ, ਕਦੇ ਬਾਈ ਸੀਨ ਕਰਦੇ, ਕਦੇ ਬਾਈ ਐਡੀਟਿੰਗ ਕਰਦੇ, ਕਦੇ ਬਾਈ ਚੈਨਲ ਤੇ ਪਾ ਦੇ।
ਕੀ।
ਹੁਣ ਤਾਂ ਸਾਰੇ ਚੂਸ ਗਏ ਨਾ।
ਹਾਂ ਹਾਂ, ਇੰਜੋਏ ਕਰਦੇ ਅਸੀਂ ਤਾਂ ਫੁੱਲ ਬਈ, ਨਜ਼ਾਰੇ ਲੈ ਰਹੇ ਮੈਂ ਪੂਰੀ ਜ਼ਿੰਦਗੀ ਦੇ।
ਹਾਂ, ਇੰਜੋਏ ਹੈ ਤੇਰਾ ਤਾਂ।
ਜਿਹਨੇ ਮੈਨੂੰ ਇੰਸਟਾ ਤੇ ਬਹੁਤ ਮੈਸੇਜ ਆਉਂਦੇ ਹੁੰਦੇ ਆ ਵੀ ਦੀਦੀ ਅਸੀਂ ਐਕਟਿੰਗ ਕਰਨੀ, ਐਕਟਿੰਗ ਕਰਨੀ। ਬਈ ਜਿਹਨੇ ਵੀ ਕਰਨੀ ਆ, ਖੁੱਲਾ ਸੱਦਾ, ਕੁੜੀਆਂ ਜਿੰਨੀਆਂ ਮਰਜ਼ੀ ਆਓ, ਸਾਨੂੰ ਬਹੁਤ ਨੀਡ ਆ ਕੁੜੀਆਂ ਦੀ। ਤੁਹਾਨੂੰ ਆ ਕੇ ਭੁਚੱਕਾ ਦਿਸੂਗਾ ਵੀ ਕੀ ਹੁੰਦਾ ਸਿਸਟਮ। ਬੈਠਿਆਂ ਨੂੰ ਘਰੇ ਬਹੁਤ ਸੌਖਾ ਲੱਗਦਾ, ਮੈਨੂੰ ਵੀ ਐਂ ਲੱਗਦਾ ਸੀ ਬੜਾ ਸੌਖਾ ਹੈ।
ਆਈ ਇੱਕ ਕੁੜੀ ਨੂੰ ਮੈਸੇਜ ਕੀਤਾ, ਕਹਿੰਦੀ ਤੁਹਾਨੂੰ ਮਤਲਬ ਇੱਕ ਫਿਲਮ ਬਣਾਉਣ ਲਈ ਕਿੰਨਾ ਟਾਈਮ ਲੱਗਦਾ? ਮੈਂ ਕਿਹਾ ਬਈ ਐਂ ਲਾ ਸਮਝ ਵੀ ਸਵੇਰੇ ਜੇ 8 ਵਜੇ ਅਗਲੇ ਕੋਲ ਪਹੁੰਚ ਗਏ, 9 ਵਜੇ ਪਹੁੰਚ ਗਏ, ਸਾਰਾ ਦਿਨ ਨਿਕਲਦਾ। ਕਹਿੰਦੀ ਤੇ ਵੀਡੀਓ ਤਾਂ 15-20 ਮਿੰਟ ਦੀ ਹੁੰਦੀ ਹੈ। ਮੈਂ ਕਿਹਾ ਵੀ ਵੀਡੀਓ 15-20 ਮਿੰਟ ਦੀ, ਉਹਨੂੰ ਐਂ ਪੁੱਛ ਕੇ ਦੇਖ ਵੀ ਕਿੰਨੇ ਵਾਰੀ ਸ਼ਾਟ ਲੈਂਦੇ ਅਸੀਂ।
ਅੱਜ ਮੇਰਾ ਸਾਰਾ ਸਿਰ ਦੁਖ ਰਿਹਾ ਕਿਉਂਕਿ ਮੈਂ ਅੱਜ ਜਿਵੇਂ ਸਵੇਰ ਤੋਂ ਲੈ ਕੇ ਹੁਣ ਤੱਕ ਵਾਇਸ ਰਿਕਾਰਡਿੰਗ ਲਾਉਂਦੀ ਵੀ ਮੈਂ ਬਹੁਤ ਜ਼ਿਆਦਾ ਬੋਲੀ ਹਾਂ, ਇੰਨਾ ਬੋਲੀ ਹਾਂ, ਹੁਣ ਵੀ ਭੌਂਕੀ ਹੋਈ ਜਾਂਦੀ ਹਾਂ। ਹੁਣ ਕਿਹੜਾ ਮੈਂ ਚੁੱਪ ਆ। ਆ ਰਾਣੀ ਦੇਖ ਟੇਢੀ ਟੇਢੀ ਝਾਕਦੀ ਆ ਮੇਰੇ ਵੱਲ। ਸਾਨੂੰ ਟੇਢੀ ਟੇਢੀ ਤੱਕਦੀ ਤੂੰ, ਸਾਨੂੰ ਟੇਢੀ ਟੇਢੀ ਤੱਕਦੀ ਤੂੰ, ਇਹ ਹੋਟਲ ਸਰਕਾਰੀ ਐ, ਸਾਨੂੰ ਰੋਕ ਨਹੀਂ ਸਕਦੀ ਤੂੰ, ਸਾਨੂੰ
ਰਾਣੀ ਦੀ ਲੱਤ ਦੁਖਦੀ ਹੈ। ਮੈਨੂੰ
ਸੋ ਸਰਕਾਰੀ ਕਿਹਨੇ ਬਣਾਇਆ?
ਟੇਢੀ ਟੇਢੀ ਤੱਕਦੀ ਤੂੰ।
ਦੇਖ ਰਾਣੀ ਨੂੰ ਗੁੱਸੇ ਚੜ੍ਹਦਾ, ਸਰਕਾਰ ਨੇ ਕਿਹਾ ਇੱਕ ਸਬਜ਼ੀ ਘੱਟ ਵੱਧ ਹੁੰਦੀ ਹੈ।
ਸਰਕਾਰੀ ਕਿਹਨੇ ਬਣਾਇਆ?
ਪ੍ਰਾਈਵੇਟ ਹੈ।
ਗੱਲ ਐਦਾਂ ਮਨਪ੍ਰੀਤ ਬਾਈ, ਪਤਾ ਕੀ ਆ, ਰਾਣੀ ਆਂਟੀ ਨੂੰ ਲੱਗੀ ਆ ਭੁੱਖ।
ਸੰਤਰੇ ਕੱਲੇ ਪਾਣੀ।
ਠੀਕ ਹੈ, ਸਮਾਨ ਹੋ ਗਿਆ ਲੇਟ, ਤੂੰ ਆਪਦੇ ਤੇ ਗੁੱਸਾ ਨਾ ਕਢਾ ਲਈ।
ਇਹ ਵੀ ਤੇਰੀ ਗਲਤਫਹਿਮੀ, ਇਹ ਵੀ ਤੇਰੀ ਗਲਤਫਹਿਮੀ ਹੈ।
ਹੈ ਨੀ?
ਹਾਂ, ਦੇਖ ਲੈ ਰਾਣੀ।
ਇਹ ਵੀ ਤੇਰੀ ਗਲਤਫਹਿਮੀ ਹੈ। ਘਰੇ ਤੈਨੂੰ ਪਤਾ ਹੈ, ਕਈ ਵਾਰੀ 10:30, 11 ਵੱਜ ਜਾਂਦੇ ਨੇ ਰੋਟੀ ਬਣਾ ਕੇ ਖਾਣਾ ਤੇ।
ਅਸਲ 'ਚ ਰਾਣੀ ਭੂਆ ਅੱਜ ਥੱਕ ਰਹੀ ਹੈ ਤੇ ਇਹਨੂੰ ਬੈਠਣ
ਬਈ ਅਸਲ 'ਚ ਉਹਦਾ ਕਸੂਰ ਨਹੀਂ, ਉਹਦੀ ਲੱਤ ਦੀ ਪ੍ਰੋਬਲਮ ਵਾਲੀ ਦੇ ਰਹੀ ਹੈ ਉਹਨੂੰ ਸਾਰੇ
ਉਰੇ ਵਿਊ ਵੀ ਲੈ ਲਾ, ਉਹ ਪਰਲੇ ਦੇ ਵਿਊ ਲੈ ਪਹਿਲਾਂ ਮਾੜਾ ਜਿਹਾ ਉਰੇ।
ਉਹ ਕੋਈ ਨਹੀਂ ਦੇਖਦਾ, ਉਹ ਕੋਈ ਨਹੀਂ ਦੇਖਦਾ।
ਦਿਨ ਦੀ। ਹਾਂ, ਇਹਦੀ ਸਾਰੇ ਦਿਨ ਦੀ ਲੱਤ ਦੁਖੀ ਜਾਂਦੀ ਵਿਚਾਰੀ ਦੀ, ਉਹਨੂੰ ਹੀ।
ਹਾਂ ਹਾਂ, ਆਏ ਆਏ ਜੇ ਆ
ਕਿਹਦੇ ਗਾਣੇ ਤੇ ਸੀ? ਕਿਹਦਾ ਗਾਣਾ ਸੀ? ਕਿਹਦੇ ਗਾਣੇ ਤੇ ਸੀ?
ਕਾਪੀਰਾਈਟ ਨਾ ਦਵਾ ਦੇ ਸਾਨੂੰ ਚੰਦਰੀਏ, ਐਡਾ ਵੱਡਾ ਕਾਪੀਰਾਈਟ ਆ ਜਾਊ ਵਿੱਚ।
ਗੀਤ ਗਾ।
ਹਾਂ ਜੀ, ਆਈ ਨਾ ਚੱਕੋ।
ਹੋਰ ਹੁਣ ਤਾਂ ਸਾਨੂੰ ਦਿਖ ਨਹੀਂ ਰਹੇ ਜਾਵਾਂਗੇ।
ਬਿਨ ਮਤਲਬ ਤੋਂ ਕਦੇ ਹੱਸਦੇ ਲੋਕ ਦੇਖਿਆ ਤੁਸੀਂ? ਅਸੀਂ ਹੱਸਦੇ ਆ ਬਿਨ ਮਤਲਬ ਤੋਂ ਹੀ ਉਈ।
ਹੱਸਣਾ ਜ਼ਰੂਰੀ ਆ।
ਮੇਰੀ ਆਦਤ ਹੁੰਦੀ ਸੀ, ਮੈਂ ਕੱਲੀ ਬੈਠੀ ਬਹੁਤ ਵਾਰੀ ਹੱਸਦੀ ਹੁੰਦੀ ਸੀ।
ਰਾਣੀ, ਬੇਬੇ ਦੀ ਰੋਟੀ।
ਹਾਏ ਨਹੀਂ ਚੰਦਰੀ,
ਸਬਜ਼ੀ ਲੈ ਜੂੰਗੀ ਇੱਥੋਂ ਮੈਂ ਪਵਾ ਕੇ, ਜਿੰਨੀ ਦੀ ਪਊਗੀ।
ਬੇਬੇ ਨੇ ਜਾਣ ਸਕਿਆ ਨਾ ਆ ਗਏ ਲੰਗਰ ਛਕ ਕੇ ਆਪ ਤਾਂ ਮੇਰੇ ਤੋਂ।
ਮੇਰੇ ਤਾਂ ਹੁਣ ਯਾਦ ਆਇਆ, ਮੈਂ ਕਿਹਾ
ਰੋਟੀ ਨਹੀਂ ਬਣਾ ਮੈਂ
ਦੀਦੀ, ਸਵੇਰ
ਬੇਬੇ ਤਾਂ ਆਈ ਹੋਈ।
ਸਬਜ਼ੀ ਲੈ, ਦਾਲ ਸਬਜ਼ੀ ਲੈ ਜੂੰਗੀ, ਰੋਟੀ ਬਣਾ ਕੇ।
ਸਵੇਰ ਦੀ ਗੱਲ ਸੁਣ ਲੈ। ਪਹਿਲਾਂ ਰਾਣੀ ਆਂਟੀ ਕਿਤੇ ਬੇਬੇ ਵਾਸਤੇ ਰੋਟੀ ਲੈ ਕੇ ਗਈ ਹੋਊ। ਬੇਬੇ ਕਹਿੰਦੀ ਮੈਨੂੰ ਤਾਂ ਭੁੱਖ ਨਹੀਂ, ਕਹਿੰਦੀ ਮੈਂ ਹਾਲੇ ਖਾਣੀ ਨਹੀਂ। ਮੁੜ ਕੇ ਰਾਣੀ ਆਂਟੀ ਖਾਣ ਲੱਗ ਗਈ, ਕਹਿੰਦੀ ਮੈਨੂੰ ਭੁੱਖ ਲੱਗੀ। ਮੈਨੂੰ ਕਹਿੰਦੀ ਵਿਸ਼ਾਲੀ ਵੀ ਹਾਂ ਰੋਟੀ ਪਾ ਕੇ ਲੈ ਕੇ ਆ। ਮੈਂ ਤਾਂ ਹੁਣ ਦੋ ਰੋਟੀ ਘਰ ਰੱਖ ਕੇ ਲੈ ਕੇ ਆਉਣੀ ਸੀ। ਉਸ ਤੋਂ ਬਾਅਦ 'ਚ ਮੈਨੂੰ ਸ਼ੈਰੀ ਦਾ ਆ ਗਿਆ ਫੋਨ, ਕਹਿੰਦੀ ਵੀ ਭਾਬੀ ਮੈਂ ਐਂ ਕਰਕੇ ਪਹੁੰਚ ਗਈ। ਮੈਨੂੰ ਕਹਿੰਦੀ ਤੂੰ ਤਾਂ ਮੈਨੂੰ ਦੋ ਰੋਟੀ ਨਾਲ ਵੀ।
ਨਾ ਮੈਨੂੰ ਪਤਾ ਵੀ ਕੀ ਕਹਿੰਦੀ, ਜਦ ਮੈਂ ਉਹਦੇ ਕਮਰੇ 'ਚ ਬਹਿ ਕੇ ਰੋਟੀ ਖਾਣ ਲੱਗੀ, ਮੈਨੂੰ ਕਹਿੰਦੀ ਤੂੰ ਰੋਟੀ ਖਾਣ ਲੱਗੀ ਆ? ਮੈਂ ਕਿਹਾ ਹਾਂ। ਮੈਨੂੰ ਵੀ ਹੁਣ ਤਾਂ ਮੇਰੀ ਵੀ ਦੇਗ ਜੀ ਥੱਲੇ ਚਲੇ ਗਈ, ਕਹਿੰਦੀ ਮੈਨੂੰ ਵੀ ਭੁੱਖ ਲੱਗੀ ਆ। ਮੈਨੂੰ ਕਹਿੰਦੀ ਐਂ ਕਰ ਤੂੰ ਵਿਸ਼ਾਲੀ ਨੂੰ ਹਾਕ ਮਾਰੀ।
ਹਾਂ।
ਮੈਂ ਕਿਹਾ ਕਿਉਂ? ਕਹਿੰਦੀ ਮੈਂ ਰੋਟੀ ਦੇ ਦੂੰਗੀ ਪਾ ਕੇ। ਮੈਂ ਕਿਹਾ ਤੂੰ ਮਾਰ ਦਿਆ। ਕਹਿੰਦੀ ਮੇਰੇ ਘਰ ਤੇ ਨਹੀਂ ਆਉਣਾ, ਉਹਨੇ ਕਹਿਣਾ ਬੁੜੀ ਕੰਮ ਨੂੰ ਕਰ। ਕਹਿੰਦੀ ਤੇਰੇ ਕਹਿੰਦੇ ਜਦੇ ਆ ਜੂ।
ਵੱਡੀ ਬੇਬੇ ਤਾਂ ਸਾਰੇ ਆਰਟਿਸਟ ਚੱਲਦੇ ਆ, ਐ ਤੋਪ ਵਾਂਗੂ ਚੱਲਦੇ ਆ।
ਚੰਦਰ ਨਹੀਂ ਨਹੀਂ, ਉਹਨੂੰ ਚੰਦਰੀ ਨੂੰ ਇਦਾਂ ਦਾ ਪਤਾ ਲੱਗਣਾ ਮੈਂ ਰਿਸ਼ਤੇਦਾਰ ਚ ਮੇਰੇ ਤੋਂ ਜਾਨ ਖਾਦੀ ਪਈ। ਅੱਜ ਮੈਂ ਕਹਿੰਦਾ ਕਦੇ ਮੇਰੀ ਐਨਕ ਚੱਕ ਕੇ ਲੈ ਕੇ ਦੇ, ਕਦੇ ਮੇਰੇ ਚਾਰਜਰ। ਮੈਂ ਕਿਹਾ ਤੂੰ ਇੱਕ ਦੋ ਕੰਮ ਉਹਨੂੰ ਲਿਖ ਕੇ ਰੱਖ ਲੈ, ਲਿਸਟ ਬਣਾ ਲਾ ਵੀ ਕਿਹੜੇ ਕਿਹੜੇ ਕੰਮ ਵਿਸ਼ਾਲੀ ਤੋਂ ਕਰਵਾਉਣੇ ਆ।
ਹਾਂ
ਐ ਹੈ ਫਿਰ ਮੈਨੂੰ ਤਾਂ ਇੱਕ ਕੰਮ ਕਹਿ ਦੂਗੀ, ਆ ਕੇ ਬੈਠ, ਦੂਜਾ
ਹਾਂ।
ਹਾਂ ਹਾਂ, ਠੀਕ ਠੀਕ।
ਆ ਕੇ, ਇੱਕ ਕਹਿ ਕੇ ਇੱਕ ਵਾਰੀ ਇੱਕ ਤੋਰਦੀ ਆ ਕਹਿ ਕੇ।
ਚਲੋ ਠੀਕ ਆ ਜੀ, ਜਦੋਂ ਸਾਡੇ ਕੋਲੇ ਹੁਣ ਖਾਣਾ ਆ ਗਿਆ, ਆਪਾਂ ਰੋਟੀ ਰੂਟੀ ਖਾ ਕੇ ਸਿੱਧਾ ਘਰੇ ਪਹੁੰਚਾਂਗੇ। ਅੱਜ ਦਾ ਵਲੌਗ ਇੰਨਾ ਹੀ ਫਿਲਹਾਲ, ਤੇ ਆਪਾਂ ਕਿਸੇ ਨਵੇਂ ਦਿਨ ਦੇ ਨਾਲ ਨਵੇਂ ਵਲੌਗ ਦੇ ਨਾਲ ਤੁਹਾਨੂੰ ਮਿਲਾਂਗੇ, ਤੇ ਤਦ ਤੱਕ ਤੁਸੀਂ ਟੇਕ ਕੇਅਰ, ਬਾਏ ਬਾਏ, ਆਪਦਾ ਧਿਆਨ ਰੱਖਿਓ।
ਨਹੀਂ ਨਹੀਂ, ਹਾਲੇ ਜਦੋਂ ਸਾਡਾ ਖਾਣਾ ਆ ਗਿਆ ਉਹ ਵੀ ਦਿਖਾ ਦਾਂਗੇ ਵੀ ਕੀ ਕੀ ਕਰਦਾ ਸੀ।
ਨਹੀਂ ਬਸ ਪਨੀਰ ਭੁਰਜੀ ਕਿਹਾ ਹੋਇਆ, ਦਾਲ ਮੱਖਣੀ ਕਿਹਾ ਹੋਇਆ, ਨਾਰਮਲ ਚੀਜ਼ਾਂ ਹੀ ਨੇ। ਤੇ ਲਵ you ਸਾਰਿਆਂ ਨੂੰ, ਬਾਏ ਬਾਏ, ਗੁੱਡ ਨਾਈਟ।
ਵੈਸੇ ਉਹ ਤਾਂ ਮੈਨੂੰ ਕਹਿੰਦਾ, ਦਿਲਾਵਰ ਕਹਿੰਦਾ ਪਨੀਰ ਖਾਣਾ ਬੰਦ ਕਰ ਦੇ ਕਹਿੰਦਾ।